ਦੋਸਤੋ, ਪਿਛਲੇ ਭਾਗ ਵਿੱਚ ਤੁਸੀਂ ਪੜ੍ਹਿਆ ਸੀ ਕਿ ਕਿਵੇਂ ਨੰਦਨੀ ਦੀ ਸੱਸ ਨੇ ਆਪਣੇ ਸਹੁਰਾ ਜੀ ਦਾ ਘਰ ਆਪਣੇ ਨਾਮ ਕਰਵਾ ਕੇ ਨਾ ਸਿਰਫ ਉਹਨਾਂ ਤੋਂ ਉਹਨਾਂ ਦਾ ਘਰ ਖੋਹ ਲਿਆ ਸੀ, ਸਗੋਂ ਨਵੇਂ ਘਰ ਵਿੱਚ ਉਹਨਾਂ ਨੂੰ ਇੱਕ ਵਧੀਆ ਕਮਰਾ ਵੀ ਨਹੀਂ ਦਿੱਤਾ ਸੀ। ਜਦੋਂ ਨੰਦਨੀ ਨੂੰ ਪਤਾ ਲੱਗਾ ਕਿ ਉਸ ਦੇ ਦਾਦਾ ਸਹੁਰੇ ਨਾਲ ਘਰ ਵਿੱਚ ਇੰਨਾ ਮਾੜਾ ਵਿਵਹਾਰ ਹੋ ਰਿਹਾ ਹੈ, ਤਾਂ ਉਸਨੇ ਆਪਣੀ ਸੱਸ ਦਾ ਵਿਰੋਧ ਕੀਤਾ ਅਤੇ ਤਦ ਉਸਦੀ ਸੱਸ ਨੇ ਉਸ ਨੂੰ ਘਰੋਂ ਨਿਕਲ ਜਾਣ ਲਈ ਕਹਿ ਦਿੱਤਾ ਸੀ। ਹੁਣ ਅੱਗੇ ਦੀ ਕਹਾਣੀ ਵੱਲ ਵੱਧਦੇ ਹਾਂ। ਨੰਦਨੀ ਨੂੰ ਇਹ ਗੱਲ ਬਹੁਤ ਦੁਖੀ ਕਰ ਰਹੀ ਸੀ ਕਿ ਘਰ ਦੇ ਬਜ਼ੁਰਗ ਦਾ ਇਸ ਘਰ ਵਿੱਚ ਕੋਈ ਸਤਿਕਾਰ ਹੀ ਨਹੀਂ ਹੈ। ਤਦ ਨੰਦਨੀ ਆਪਣੇ ਦਾਦੇ ਸਹੁਰੇ ਜੀ ਨੂੰ ਆਪਣੇ ਨਾਲ ਲੈ ਕੇ ਸ਼ਹਿਰ ਚਲੀ ਗਈ। ਸ਼ੁਰੂ ਵਿੱਚ ਉਸਨੂੰ ਬੜੀ ਮੁਸ਼ਕਿਲ ਆਈ, ਕਿਉਂਕਿ ਉਸ ਦਾ ਇੱਕੋ ਇੱਕ ਕਮਰੇ ਦਾ ਕਿਰਾਏ ਦਾ ਮਕਾਨ ਸੀ। ਤਾਂ ਉਸ ਨੇ ਅਖਿਲ ਨੂੰ ਕਿਹਾ ਕਿ ਉਹ ਇੱਕ ਵਧੀਆ ਜਿਹਾ ਫਲੈਟ ਕਿਰਾਏ 'ਤੇ ਲੈ ਲਵੇ, ਜਿੱਥੇ ਦਾਦਾ ਜੀ ਨੂੰ ਵੀ ਇੱਕ ਕਮਰਾ ਮਿਲ ਜਾਵੇ। ਹੁਣ ਅਖਿਲ ਦੀ ਤਨਖਾਹ ਵੀ ਸੀਮਿਤ ਸੀ, ਪਰ ਫਿਰ ਵੀ ਹੁਣ ਉਹ ਆਪਣੀਆਂ ਜ਼ਿੰਮੇਵਾਰੀਆਂ ਚੰਗੀ ਤਰ੍ਹਾਂ ਨਿਭਾਉਣਾ ਚਾਹੁੰਦਾ ਸੀ। ਇਸ ਲਈ ਉਸਨੇ ਇੱਕ 2 BHK flat ਕਿਰਾਏ 'ਤੇ ਲੈ ਲਿਆ। ਉੱਥੇ ਦਾਦਾ ਜੀ ਨੂੰ ਇੱਕ ਸਾਫ਼ ਸੁਥਰਾ ਵਧੀਆ ਕਮਰਾ ਮਿਲ ਗਿਆ। ਨੰਦਨੀ ਉਹਨਾਂ ਦੇ ਖਾਣ ਪੀਣ ਦਾ ਬਹੁਤ ਚੰਗੀ ਤਰ੍ਹਾਂ ਧਿਆਨ ਰੱਖਣ ਲੱਗ ਪਈ। ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਤਾਂ ਨੰਦਨੀ ਨੇ ਡਾਕਟਰ ਤੋਂ ਉਹਨਾਂ ਦਾ ਇਲਾਜ ਸ਼ੁਰੂ ਕਰਵਾ ਦਿੱਤਾ। ਹੌਲੀ-ਹੌਲੀ ਦਾਦਾ ਜੀ ਦੀ ਹਾਲਤ ਵਿੱਚ ਸੁਧਾਰ ਹੋਣ ਲੱਗਾ। ਇੱਕ ਦਿਨ ਉਹ ਨੰਦਨੀ ਨੂੰ ਆਸ਼ੀਰਵਾਦ ਦਿੰਦੇ ਹੋਏ ਬੋਲੇ, "ਬਹੂ, ਤੇਰੇ ਕਾਰਨ ਹੀ ਬੁਢਾਪੇ ਵਿੱਚ ਮੈਨੂੰ ਥੋੜ੍ਹੇ ਸਕੂਨ ਵਾਲੇ ਦਿਨ ਦੇਖਣ ਨੂੰ ਮਿਲ ਰਹੇ ਨੇ, ਨਹੀਂ ਤਾਂ ਮੇਰੀ ਨੂੰਹ ਨੇ ਤਾਂ ਮੈਨੂੰ ਕਬਾੜ ਵਾਂਗ ਇੱਕ ਕੋਨੇ ਵਿੱਚ ਸੁੱਟ ਦਿੱਤਾ ਸੀ।" ਨੰਦਨੀ ਭਰੇ ਗਲੇ ਨਾਲ ਬੋਲੀ, "ਦਾਦਾ ਜੀ, ਤੁਸੀਂ ਬਜ਼ੁਰਗ ਹੀ ਤਾਂ ਸਾਡੀ ਜ਼ਿੰਦਗੀ ਦੀ ਨੀਂਹ ਹੁੰਦੇ ਹੋ। ਹਾਲਾਂਕਿ ਮੈਂ ਮੰਮੀ ਜੀ ਦਾ ਵੀ ਬਹੁਤ ਸਤਿਕਾਰ ਕਰਦੀ ਸੀ, ਉਹਨਾਂ ਦੇ ਅੱਗੇ ਕਦੀ ਜ਼ੁਬਾਨ ਨਹੀਂ ਖੋਲ੍ਹਦੀ ਸੀ, ਪਰ ਜਦੋਂ ਮੈਨੂੰ ਪਤਾ ਲੱਗਾ ਕਿ ਉਹਨਾਂ ਦੇ ਕਰਮ ਅਜਿਹੇ ਨੇ, ਤਾਂ ਮੇਰੇ ਮਨ ਵਿੱਚੋਂ ਉਹਨਾਂ ਲਈ ਸਤਿਕਾਰ ਘੱਟ ਹੋ ਗਿਆ। ਸਿਰਫ ਬਜ਼ੁਰਗ ਹੋਣ ਨਾਲ ਹੀ ਕੋਈ ਸਤਿਕਾਰ ਦਾ ਹੱਕਦਾਰ ਨਹੀਂ ਹੋ ਸਕਦਾ, ਬਲਕਿ ਉਸ ਦੇ ਕਰਮ ਵੀ ਦੇਖਣੇ ਚਾਹੀਦੇ ਨੇ, ਕਿਉਂਕਿ ਬਜ਼ੁਰਗ ਵੀ ਗਲਤ ਇਨਸਾਨ ਹੋ ਸਕਦਾ ਹੈ, ਪਰ ਬਜ਼ੁਰਗ ਹੋਣ ਦਾ ਮਤਲਬ ਇਹ ਨਹੀਂ ਕਿ ਉਹ ਜਿੰਨੇ ਵੀ ਗਲਤ ਕੰਮ ਕਰੇ, ਉਸ ਦਾ ਸਤਿਕਾਰ ਕੀਤਾ ਜਾਵੇ।" ਬਹੂ ਦੇ ਵਿਚਾਰ ਸੁਣ ਕੇ ਦਾਦਾ ਜੀ ਦਾ ਮਨ ਭਰ ਆਇਆ। ਉਹ ਬੋਲੇ, "ਜ਼ਰੂਰ ਮੈਂ ਕੋਈ ਚੰਗੇ ਕਰਮ ਕੀਤੇ ਹੋਣਗੇ ਜੋ ਮੈਨੂੰ ਤੇਰੇ ਵਰਗੀ ਨੂੰਹ ਮਿਲੀ ਹੈ।"
ਇੰਨਾ ਕਹਿ ਕੇ ਉਹਨਾਂ ਨੇ ਆਪਣੇ ਕੰਬਦੇ ਹੱਥਾਂ ਦੀਆਂ ਹਥੇਲੀਆਂ ਉਸਦੇ ਸਿਰ 'ਤੇ ਰੱਖ ਦਿੱਤੀਆਂ ਤਾਂ ਨੰਦਨੀ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਛਲਕ ਆਏ ਅਤੇ ਉਹ ਸੋਚਣ ਲੱਗੀ, ਮੰਮੀ ਜੀ ਆਖਿਰ ਆਪਣੇ ਸਹੁਰਾ ਜੀ ਨੂੰ ਇੰਨੇ ਦਿਨਾਂ ਤੱਕ ਇੱਕ ਪੁਰਾਣੇ ਕਮਰੇ ਵਿੱਚ ਕਿਵੇਂ ਰੱਖ ਸਕਦੇ ਨੇ। ਖੈਰ, ਜੋ ਜਿਵੇਂ ਕਰਮ ਕਰਦਾ ਹੈ ਉਸ ਨੂੰ ਉੱਦਾਂ ਦੇ ਹੀ ਫਲ ਭੁਗਤਣੇ ਪੈਂਦੇ ਨੇ। ਇੱਕ ਦਿਨ ਸਵੇਰੇ-ਸਵੇਰੇ ਅਖਿਲ ਦੇ ਫੋਨ ਦੀ ਘੰਟੀ ਵੱਜੀ। ਫੋਨ ਚੁੱਕਦਿਆਂ ਹੀ ਉਸ ਦੇ ਹੱਥੋਂ ਫੋਨ ਛੁੱਟ ਕੇ ਡਿੱਗ ਪਿਆ, ਕਿਉਂਕਿ ਉੱਧਰ ਤੋਂ ਕੋਈ ਗੁਆਂਢੀ ਦੱਸ ਰਿਹਾ ਸੀ ਕਿ ਉਸ ਦੀ ਮਾਂ ਦੀ ਤਬੀਅਤ ਬਹੁਤ ਖ਼ਰਾਬ ਹੈ ਅਤੇ ਉਹ ਘਰ ਵਿੱਚ ਫਰਸ਼ 'ਤੇ ਡਿੱਗੀ ਪਈ ਹੈ। ਕੰਮ ਕਰਨ ਵਾਲੀ ਨੌਕਰਾਣੀ ਜਦੋਂ ਘਰ ਆਈ ਤਾਂ ਉਸ ਨੇ ਗੁਆਂਢੀਆਂ ਨੂੰ ਖ਼ਬਰ ਦਿੱਤੀ। ਉਹਨਾਂ ਵਿੱਚੋਂ ਇੱਕ ਗੁਆਂਢੀ ਉਹਨਾਂ ਨੂੰ ਹਸਪਤਾਲ ਲੈ ਕੇ ਪਹੁੰਚਿਆ ਸੀ। ਹੁਣ ਅਖਿਲ ਨੇ ਜਦੋਂ ਇਹ ਸਭ ਨੰਦਨੀ ਨੂੰ ਦੱਸਿਆ ਤਾਂ ਨੰਦਨੀ ਤੋਂ ਰਿਹਾ ਨਾ ਗਿਆ। ਉਹ ਬੋਲੀ, ਉਹ ਜਿੱਦਾਂ ਦੀ ਵੀ ਹੈ ਤੁਹਾਡੀ ਮਾਂ ਹੈ ਤਾਂ ਸਾਨੂੰ ਅਜਿਹੇ ਹਾਲਾਤਾਂ ਵਿੱਚ ਉੱਥੇ ਜ਼ਰੂਰ ਜਾਣਾ ਚਾਹੀਦਾ ਹੈ। ਦਾਦਾ ਜੀ ਦੀ ਤਬੀਅਤ ਵਿੱਚ ਵੀ ਕਾਫ਼ੀ ਸੁਧਾਰ ਹੋ ਚੁੱਕਿਆ ਸੀ ਤਾਂ ਉਹ ਬੋਲੇ, ਮੈਂ ਵੀ ਤੁਹਾਡੇ ਨਾਲ ਚੱਲਦਾ ਹਾਂ, ਇੱਥੇ ਇਕੱਲਾ ਕਿਵੇਂ ਰਹਾਂਗਾ। ਤਾਂ ਤਿੰਨੇ ਜਾਣੇ ਮਿਲ ਕੇ ਸ਼ਾਰਦਾ ਜੀ ਕੋਲ ਹਸਪਤਾਲ ਪਹੁੰਚ ਗਏ। ਉਹਨਾਂ ਦੀ ਹਾਲਤ ਬੜੀ ਖ਼ਰਾਬ ਸੀ। ਸ਼ਾਰਦਾ ਜੀ ਨੂੰ ਲਕਵਾ ਮਾਰ ਗਿਆ ਸੀ ਅਤੇ ਉਹਨਾਂ ਦਾ ਅੱਧਾ ਸਰੀਰ ਕੰਮ ਨਹੀਂ ਕਰ ਰਿਹਾ ਸੀ। ਉਹ ਠੀਕ ਤਰ੍ਹਾਂ ਬੋਲ ਵੀ ਨਹੀਂ ਪਾ ਰਹੇ ਸੀ। ਉਹਨਾਂ ਦੀ ਅਜਿਹੀ ਹਾਲਤ ਦੇਖ ਕੇ ਅਖਿਲ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇੱਧਰ ਦਾਦਾ ਜੀ ਵੀ ਬਹੁਤ ਦੁਖੀ ਹੋ ਗਏ ਸੀ। ਨੰਦਨੀ ਨੂੰ ਬਸ ਇਹੀ ਲੱਗ ਰਿਹਾ ਸੀ ਕਿ ਜੋ ਇਨਸਾਨ ਬੁਰੇ ਕਰਮ ਕਰਦਾ ਹੈ, ਇੱਕ ਨਾ ਇੱਕ ਦਿਨ ਉਸ ਨੂੰ ਉਸ ਦਾ ਫਲ ਜ਼ਰੂਰ ਮਿਲਦਾ ਹੈ। ਖੈਰ, ਸਭ ਮਿਲ ਕੇ ਉਹਨਾਂ ਦੀ ਦੇਖਭਾਲ ਕਰਨ ਲੱਗ ਪਏ। ਸਜ਼ਾ ਤਾਂ ਸਿਰਫ਼ ਉਹਨਾਂ ਦੇ ਹਿੱਸੇ ਦੀ ਸੀ, ਪਰ ਮੁਸੀਬਤ ਤਾਂ ਸਭ ਦੀ ਵੱਧ ਗਈ ਸੀ। ਉਹ ਲੋਕ ਉਹਨਾਂ ਨੂੰ ਲੈ ਕੇ ਘਰ ਆ ਗਏ। ਉਹ ਚੱਲਣ ਫਿਰਨ ਦੀ ਹਾਲਤ ਵਿੱਚ ਤਾਂ ਹੈ ਹੀ ਨਹੀਂ। ਹੁਣ ਅਖਿਲ ਲਈ ਮੁਸੀਬਤ ਵੱਧ ਗਈ, ਕਿਉਂਕਿ ਉਹ ਨੌਕਰੀ ਛੱਡ ਕੇ ਜ਼ਿਆਦਾ ਦਿਨਾਂ ਲਈ ਇੱਥੇ ਰਹਿ ਵੀ ਨਹੀਂ ਸਕਦਾ ਸੀ ਅਤੇ ਮਾਂ ਨੂੰ ਨਾਲ ਲੈ ਵੀ ਨਹੀਂ ਜਾ ਸਕਦਾ ਸੀ, ਕਿਉਂਕਿ ਸ਼ਹਿਰ ਵਿੱਚ ਮਾਂ ਨੂੰ ਰੱਖਣ ਲਈ ਸਹੀ ਵਿਵਸਥਾ ਨਹੀਂ ਸੀ। ਉਹ ਬਹੁਤ ਪਰੇਸ਼ਾਨ ਹੋ ਗਿਆ। ਤਦ ਦਾਦਾ ਜੀ ਨੇ ਸੁਝਾਅ ਦਿੱਤਾ ਕਿ ਕਿਉਂ ਨਾ ਅਸੀਂ ਇੱਥੋਂ ਦਾ ਘਰ ਵੇਚ ਦਈਏ ਅਤੇ ਫਿਰ ਸ਼ਾਰਦਾ ਨੂੰ ਲੈ ਕੇ ਸਾਰੇ ਇਕੱਠੇ ਚਲੇ ਜਾਈਏ। ਅਖਿਲ ਨੇ ਹੌਲੀ ਨਾਲ ਆਪਣੀ ਮਾਂ ਨਾਲ ਇਸ ਬਾਰੇ ਗੱਲ ਕੀਤੀ ਤਾਂ ਸ਼ਾਰਦਾ ਜੀ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗ ਪਏ, ਕਿਉਂਕਿ ਉਹਨਾਂ ਨੂੰ ਇਸ ਘਰ ਦਾ ਬੜਾ ਘਮੰਡ ਸੀ, ਪਰ ਅੱਜ ਸਮੇਂ ਦੀ ਮੰਗ ਤਾਂ ਇਹੀ ਸੀ ਕਿ ਇਸ ਘਰ ਨੂੰ ਵੇਚ ਦਿੱਤਾ ਜਾਵੇ।
ਉਹ ਕੀ ਕਰਦੀ, ਕੁਝ ਬੋਲ ਨਹੀਂ ਪਾਈ, ਬਸ ਇਸ਼ਾਰੇ ਨਾਲ ਸਹਿਮਤੀ ਵਿੱਚ ਸਿਰ ਹਿਲਾ ਦਿੱਤਾ। ਅਖਿਲ ਨੇ ਘਰ ਵੇਚਣ ਦੀ ਗੱਲਬਾਤ ਸ਼ੁਰੂ ਕਰ ਦਿੱਤੀ, ਪਰ ਇੰਨੀ ਜਲਦੀ ਘਰ ਤਾਂ ਵਿਕਦਾ ਨਹੀਂ। ਉਸ ਨੂੰ ਵਾਪਸ ਵੀ ਜਾਣਾ ਸੀ ਤਾਂ ਉਸ ਨੇ ਨੰਦਨੀ ਨੂੰ ਕਿਹਾ ਕਿ ਕੁਝ ਦਿਨਾਂ ਤੱਕ ਇੱਥੇ ਹੀ ਰਹਿ ਕੇ ਮਾਂ ਦੀ ਦੇਖਭਾਲ ਕਰੋ, ਦਾਦਾ ਜੀ ਵੀ ਇੱਥੇ ਹੀ ਰਹਿ ਲੈਣਗੇ। ਜਦੋਂ ਘਰ ਵਿਕ ਜਾਵੇਗਾ ਤਾਂ ਸਭ ਇਕੱਠੇ ਚਲੇ ਜਾਵਾਂਗੇ। ਨੰਦਨੀ ਨੇ ਇਸ ਗੱਲ ਲਈ ਤਾਂ ਹਾਂ ਕਰ ਦਿੱਤੀ। ਦਾਦਾ ਜੀ ਨੂੰ ਨੰਦਨੀ 'ਤੇ ਇੱਕ ਵਾਰ ਫਿਰ ਗਰਵ ਮਹਿਸੂਸ ਹੋਣ ਲੱਗਾ ਕਿ ਉਸ ਨੇ ਸੱਸ ਦੇ ਮਾੜੇ ਵਿਵਹਾਰ ਨੂੰ ਨਜ਼ਰਅੰਦਾਜ਼ ਕਰ ਕੇ ਇਸ ਵਾਰ ਉਹਨਾਂ ਦੀ ਸੇਵਾ ਕਰਨ ਦਾ ਮਨ ਬਣਾ ਲਿਆ ਸੀ। ਇੱਕ ਦਿਨ ਉਹਨਾਂ ਨੇ ਨੰਦਨੀ ਤੋਂ ਪੁੱਛਿਆ, "ਤੇਰੀ ਸੱਸ ਇੰਨੇ ਮਾੜੇ ਸੁਭਾਅ ਦੀ ਹੈ, ਫਿਰ ਵੀ ਤੂੰ ਉਹਨਾਂ ਦੀ ਸੇਵਾ ਕਿਵੇਂ ਕਰ ਪਾਉਂਦੀ ਹੈਂ? ਕਿਉਂਕਿ ਮੈਂ ਅਕਸਰ ਦੇਖਿਆ ਹੈ ਕਿ ਜੋ ਲੋਕ ਕਿਸੇ ਦੀਆਂ ਨਜ਼ਰਾਂ ਵਿੱਚੋਂ ਉਤਰ ਜਾਂਦੇ ਨੇ, ਉਹਨਾਂ ਲਈ ਕੁਝ ਕਰਨ ਵਿੱਚ ਵੀ ਚੰਗਾ ਨਹੀਂ ਲੱਗਦਾ।" ਤਦ ਨੰਦਨੀ ਹੌਲੀ ਜਿਹੀ ਮੁਸਕਰਾਉਂਦੀ ਹੋਈ ਬੋਲੀ, "ਮੈਂ ਬਸ ਆਪਣੇ ਕਰਮ ਕਰ ਰਹੀ ਹਾਂ ਅਤੇ ਉਸ ਦਾ ਫਲ ਮੈਨੂੰ ਮਿਲ ਜਾਵੇਗਾ। ਇਨਸਾਨ ਜੋ ਵੀ ਚੰਗੇ ਕਰਮ ਕਰਦਾ ਹੈ, ਉਸ ਦਾ ਫਲ ਕਿਸੇ ਨਾ ਕਿਸੇ ਰੂਪ ਵਿੱਚ ਉਸ ਨੂੰ ਮਿਲ ਹੀ ਜਾਂਦਾ ਹੈ। ਜ਼ਰੂਰੀ ਨਹੀਂ ਕਿ ਜਿਸ ਨਾਲ ਅਸੀਂ ਚੰਗਾ ਕਰੀਏ, ਉਹ ਸਾਡੇ ਨਾਲ ਪਲਟ ਕੇ ਚੰਗਾ ਕਰੇ। ਉਸ ਲਈ ਭਗਵਾਨ ਕਿਸੇ ਹੋਰ ਨੂੰ ਭੇਜਦੇ ਨੇ। ਮੈਂ ਆਪਣੇ ਕਰਮ ਚੰਗੇ ਰੱਖਣੇ ਚਾਹੁੰਦੀ ਹਾਂ, ਬਾਕੀ ਮੰਮੀ ਜੀ ਤਾਂ ਆਪਣੇ ਕਰਮਾਂ ਦਾ ਫਲ ਭੁਗਤ ਹੀ ਰਹੇ ਨੇ। ਕਦੋਂ ਕਿਸ ਨਾਲ ਕੀ ਹੋ ਜਾਵੇ, ਕੋਈ ਕੁਝ ਨਹੀਂ ਕਹਿ ਸਕਦਾ। ਸਾਡੇ ਹੱਥ ਵਿੱਚ ਤਾਂ ਸਿਰਫ਼ ਸਾਡੇ ਕਰਮ ਹੀ ਹੁੰਦੇ ਨੇ।" ਨੂੰਹ ਦੇ ਉੱਚੇ ਵਿਚਾਰ ਸੁਣ ਕੇ ਦਾਦਾ ਜੀ ਦੀਆਂ ਅੱਖਾਂ ਵਿੱਚੋਂ ਉਸ ਲਈ ਸਤਿਕਾਰ ਝਲਕਣ ਲੱਗ ਪਿਆ। ਥੋੜ੍ਹੇ ਦਿਨਾਂ ਬਾਅਦ ਹੀ ਸ਼ਾਰਦਾ ਜੀ ਦਾ ਉਹ ਘਰ ਵਿਕ ਚੁੱਕਿਆ ਸੀ, ਜਿਸ 'ਤੇ ਉਹਨਾਂ ਨੂੰ ਬੜਾ ਘਮੰਡ ਸੀ। ਅਖਿਲ ਹੁਣ ਸਭ ਨੂੰ ਆਪਣੇ ਨਾਲ ਹੀ ਲੈ ਕੇ ਚਲਾ ਗਿਆ। ਉਸ ਨੇ ਸ਼ਹਿਰ ਵਿੱਚ ਦਾਦਾ ਜੀ ਦੇ ਨਾਂ 'ਤੇ ਇੱਕ ਨਵਾਂ ਘਰ ਖਰੀਦ ਲਿਆ ਸੀ ਅਤੇ ਉੱਥੇ ਹੀ ਉਹ ਆਰਾਮ ਨਾਲ ਰਹਿਣ ਲੱਗ ਪਏ ਸੀ। ਮਾਂ ਦੀ ਦੇਖਭਾਲ ਲਈ ਇੱਕ ਨਰਸ ਰੱਖ ਦਿੱਤੀ ਗਈ ਸੀ, ਕਿਉਂਕਿ ਹੁਣ ਘਰ ਦੇ ਖਰਚੇ ਚਲਾਉਣ ਲਈ ਨੰਦਨੀ ਨੂੰ ਵੀ ਨੌਕਰੀ ਕਰਨੀ ਪੈ ਰਹੀ ਸੀ। ਅਖਿਲ ਅਤੇ ਨੰਦਨੀ ਮਿਲ ਕੇ ਦਾਦਾ ਜੀ ਅਤੇ ਮਾਂ ਦੀ ਦੇਖਭਾਲ ਚੰਗੀ ਤਰ੍ਹਾਂ ਕਰ ਰਹੇ ਸੀ, ਪਰ ਸ਼ਾਰਦਾ ਜੀ ਦਾ ਮਨ ਉਹਨਾਂ ਨੂੰ ਕਚੋਟ ਰਿਹਾ ਸੀ। ਬਿਸਤਰੇ 'ਤੇ ਪਈ-ਪਈ ਉਹਨਾਂ ਦੇ ਮਨ ਵਿੱਚ ਬਸ ਇਹੀ ਚੱਲਦਾ ਸੀ ਕਿ ਜਿਸ ਘਰ ਨੂੰ ਆਪਣੇ ਸਹੁਰਾ ਜੀ ਤੋਂ ਹੜੱਪ ਕੇ ਮੈਂ ਇੰਨਾ ਇਤਰਾਈ ਸੀ, ਇੱਕ ਘਰ ਦੀ ਮਾਲਕਣ ਬਣ ਕੇ ਘਮੰਡ ਕਰ ਰਹੀ ਸੀ, ਆਖਰਕਾਰ ਉਹ ਘਰ ਮੈਥੋਂ ਖੋਹ ਲਿਆ ਗਿਆ ਅਤੇ ਹੁਣ ਇਹ ਨਵਾਂ ਘਰ ਫਿਰ ਸਹੁਰਾ ਜੀ ਦੇ ਨਾਮ 'ਤੇ ਲੈ ਲਿਆ ਗਿਆ ਹੈ। ਵਕਤ ਦਾ ਚੱਕਰ ਘੁੰਮ ਕੇ ਉਸੇ ਜਗ੍ਹਾ 'ਤੇ ਪਹੁੰਚ ਗਿਆ ਸੀ। ਦਾਦਾ ਜੀ ਨੂੰ ਨਾ ਸਿਰਫ਼ ਘਰ ਮਿਲਿਆ ਸੀ, ਸਗੋਂ ਇੱਕ ਅਜਿਹਾ ਪਰਿਵਾਰ ਮਿਲਿਆ ਸੀ ਜਿੱਥੇ ਉਹਨਾਂ ਨੂੰ ਮੁਖੀ ਦਾ ਦਰਜਾ ਦਿੱਤਾ ਜਾਂਦਾ ਸੀ ਅਤੇ ਪੂਰਾ ਸਤਿਕਾਰ ਮਿਲਦਾ ਸੀ। ਉੱਧਰ ਸ਼ਾਰਦਾ ਜੀ ਇੱਕ ਕਮਰੇ ਵਿੱਚ ਅਪਾਹਿਜ ਬਿਸਤਰੇ 'ਤੇ ਪਈ ਜੀਵਨ ਦੇ ਆਖਰੀ ਦਿਨ ਦੀ ਉਡੀਕ ਕਰ ਰਹੀ ਸੀ ਅਤੇ ਇਹੀ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਸਜ਼ਾ ਸੀ।
ਉਹਨਾਂ ਨੂੰ ਨਾ ਮੌਤ ਆ ਰਹੀ ਸੀ ਅਤੇ ਨਾ ਹੀ ਉਹ ਚੈਨ ਨਾਲ ਜੀ ਪਾ ਰਹੀ ਸੀ। ਇੱਕ ਇੱਕ ਦਿਨ ਕੱਢਣਾ ਉਹਨਾਂ ਲਈ ਭਾਰੀ ਹੋ ਰਿਹਾ ਸੀ ਅਤੇ ਉਹਨਾਂ ਨੂੰ ਰੋਜ਼ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ। ਹੁਣ ਉਹਨਾਂ ਨੂੰ ਲੱਗ ਰਿਹਾ ਸੀ ਕਿ ਜਦੋਂ ਤੱਕ ਉਹਨਾਂ ਦੇ ਪੈਰਾਂ ਵਿੱਚ ਤਾਕਤ ਸੀ, ਮਨ ਵਿੱਚ ਅਹੰਕਾਰ ਸੀ, ਉਹਨਾਂ ਨੇ ਸਭ ਦੀ ਨੱਕ ਵਿੱਚ ਦਮ ਕਰਕੇ ਰੱਖਿਆ ਸੀ। ਪਰ ਵਕਤ ਨੇ ਅਜਿਹੀ ਕਰਵਟ ਲਈ ਕਿ ਹੁਣ ਉਹ ਖੁਦ ਉਹਨਾਂ ਲੋਕਾਂ ਦੀ ਮੁਹਤਾਜ ਹੋ ਗਈ ਸੀ, ਜਿਨ੍ਹਾਂ ਸਾਹਮਣੇ ਉਹਨਾਂ ਨੇ ਅਹੰਕਾਰ ਦਿਖਾਇਆ ਸੀ। ਦੋਸਤੋ, ਅਹੰਕਾਰੀ ਇਨਸਾਨ ਜਦੋਂ ਤੱਕ ਸਮਰੱਥ ਹੁੰਦਾ ਹੈ, ਉਦੋਂ ਤੱਕ ਉਸ ਨੂੰ ਲੱਗਦਾ ਹੈ ਕਿ ਉਸ ਨੂੰ ਕਿਸੇ ਦੀ ਲੋੜ ਨਹੀਂ। ਉਸ ਨੂੰ ਲੱਗਦਾ ਹੈ ਕਿ ਉਸ ਦੀ ਦੌਲਤ, ਰੁਪਏ, ਪੈਸਾ ਉਸ ਨੂੰ ਸੰਭਾਲ ਲੈਣਗੇ। ਪਰ ਵਕਤ ਬਦਲਦਿਆਂ ਦੇਰ ਨਹੀਂ ਲੱਗਦੀ। ਇਨਸਾਨ ਨੂੰ ਕਦੋਂ ਕੀ ਹੋ ਜਾਵੇ, ਕੋਈ ਕੁਝ ਨਹੀਂ ਕਹਿ ਸਕਦਾ। ਕਦੋਂ ਉਹ ਦੂਜਿਆਂ ਦੇ ਮੁਹਤਾਜ ਹੋ ਜਾਵੇ, ਇਸ ਦਾ ਅੰਦਾਜ਼ਾ ਉਸ ਨੂੰ ਖੁਦ ਵੀ ਨਹੀਂ ਹੁੰਦਾ। ਇਸ ਲਈ ਜਦੋਂ ਤੱਕ ਆਪਣਾ ਸਰੀਰ ਸਿਹਤਮੰਦ ਹੋਵੇ, ਉਦੋਂ ਤੱਕ ਚੰਗੇ ਕਰਮ ਕਰਨੇ ਚਾਹੀਦੇ ਨੇ, ਅਹੰਕਾਰ ਨਹੀਂ ਕਰਨਾ ਚਾਹੀਦਾ ਅਤੇ ਹਮੇਸ਼ਾ ਦੂਜਿਆਂ ਦੀ ਮਦਦ ਕਰਨੀ ਚਾਹੀਦੀ ਹੈ। ਛਲ, ਕਪਟ ਅਤੇ ਬੁਰਾਈ ਦਾ ਨਤੀਜਾ ਹਮੇਸ਼ਾ ਬੁਰਾ ਹੀ ਹੁੰਦਾ ਹੈ। ਧੰਨਵਾਦ ਜੀ।